ਚੈਲੰਜ ਆ ਜਿਹੜੇ ਨੂੰ ਵੀ, ਮੈਂ ਗੁਰੂ ਸਾਹਿਬ ਨੂੰ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਜਿਹੜਾ ਵੀ ਮਰਜ਼ੀ ਮੀਡੀਆ 'ਚ ਜਿੱਥੇ ਮਰਜ਼ੀ ਬੁਲਾ ਲਿਓ, ਉਹ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਵੀ ਜਵਾਬ ਦੇ ਕੇ ਜਾਊ, ਭੱਜਦਾ ਨਹੀਂ। ਖਾਦਾ ਯਾਰ, ਸਾਨੂੰ ਸਾਰੇ ਤਰੀਕੇ ਕਰਨੇ ਆਉਂਦੇ ਨੇਗੇ, ਠੀਕ ਹੈ? ਸਾਰੀਆਂ ਸਾਨੂੰ ਜਿਹੜੀਆਂ ਲੜਾ*ਈਆਂ ਲੜ*ਨੀਆਂ ਆਉਂਦੀਆਂ ਨੇ, ਕਿਸੇ ਭੁਲੇਖੇ ਦੇ ਵਿੱਚ ਨਾ ਰਹਿ ਜਾਓ। ਐਸਾ ਸਬਕ ਸਿਖਾਊਂਗਾ ਕਿ ਉਹਦੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਐਸੂ ਸੂਸੂ ਸੇਸਨ ਕਸਮ ਦਾ ਮੈਂ ਕੁੱਖ ਜਾਣਦੇ ਨਹੀਂ, ਮੈਂ ਜਾਣਦੇ ਨਹੀਂ ਕੱਖ। ਖਾਦਾ ਯਾਰ, ਸਾਨੂੰ ਸਾਰੇ ਤਰੀਕੇ ਕਰਨੇ ਆਉਂਦੇ ਨੇਗੇ, ਠੀਕ ਹੈ? ਸਾਰੀਆਂ ਸਾਨੂੰ ਜਿਹੜੀਆਂ ਲੜਾ*ਈਆਂ ਲੜ*ਨੀਆਂ ਆਉਂਦੀਆਂ ਨੇ, ਕਿਸੇ ਭੁਲੇਖੇ ਦੇ ਵਿੱਚ ਨਾ ਰਹਿ ਜਾਓ। ਇਸ ਨਸ਼ਾ ਤੂੰ ਕਰਦਾ ਗਲਤ ਆ। ਮੈਂ ਤੁਹਾਨੂੰ ਇੱਕ ਗੱਲ ਖੁੱਲਾ ਚੈਲੰਜ ਆ ਯਾਰ, ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਆਖਦਾ, ਮੈਂ ਨਾਨ ਵੈਜ ਵੀ ਨਹੀਂ ਖਾਂਦਾ। ਇਹ ਤਾਂ ਇਹਨਾਂ ਨੇ ਤਾਂ ਗੱਲ ਹੀ ਐਡੀ ਵੱਡੀ ਕਹਿਤੀ ਨਾ, ਮੈਂ ਤਾਂ ਪਿਓਰ ਵੈਸ਼ਨੂੰ ਬੰਦਾ। ਅੱਛਾ ਫਿਰ ਜਿੰਨੀਆਂ ਇਹ ਗੱਲਾਂ, ਕਿਹੜਾ ਮਰਜ਼ੀ ਪੰਗਾ ਲੈ ਲੈ, ਐਸਾ ਸਬਕ ਸਿਖਾਊਂਗਾ ਕਿ ਉਹਦੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਐਸੂ ਸੂਸੂ ਸੇਸਨ ਕਸਮ ਦਾ ਮੈਂ ਕੁੱਖ ਜਾਣਦੇ ਨਹੀਂ, ਮੈਂ ਜਾਣਦੇ ਨਹੀਂ ਕੱਖ। ਜਿਹੜਾ ਮਰਜ਼ੀ ਕੋਈ ਚੰਡੀਗੜ੍ਹ ਦੀ ਜਿਹੜੀ ਮਰਜ਼ੀ ਇਹਨਾਂ ਦੀ ਸਾਰੀ ਇਹਨਾਂ ਦੀ ਫੁੱਦੂਆਂ ਬੰਦਿਆਂ ਦੀ ਸਾਰਿਆਂ ਦੀ ਇਹਨਾਂ ਦੇ ਇਕੱਠੇ ਹੋ ਜਾਣ ਜਿੰਨੇ ਮਰਜ਼ੀ, ਝੁੰਦੜਾ ਦਾ ਗਿੱਡ ਇਕੱਠਾ ਹੋ ਜੂ, ਜਿਹੜਾ ਮਰਜ਼ੀ ਹੋ ਜਾਏ, ਮੈਨੂੰ ਕੋਈ ਪਰਵਾਹ ਨਹੀਂ। ਇਸ ਕਰਕੇ ਸਾਡਾ ਭਰਾ ਕੱਲ ਪਰਸੋਂ ਨੂੰ ਜ਼ਮਾਨਤ ਤੇ ਆ ਜਾਣਾ ਮਹਿੰਗਾ, ਜ਼ਮਾਨਤ ਆ ਜਾਣੀ, ਹੋਰ ਕਿਸੇ ਨੇ ਕਰਾਉਣਾ ਪਰਚਾ ਕਰਾ ਲਓ, ਸਾਨੂੰ ਕੋਈ ਚੱਕਰ ਨਹੀਂ, ਜਿਹਨੇ ਕਰਾਉਣਾ ਕਰਾ ਲਓ, ਜਿਹਨੇ ਸਾਡੇ ਤੇ ਪਰਚਾ ਕਰਾਉਣਾ ਕਰਾ ਲਓ, ਅਸੀਂ ਜੇਲ੍ਹ ਕੱਟੇ ਆਵਾਂਗੇ। ਅਸੀਂ ਜੇਲ੍ਹ ਪਹਿਲਾਂ ਨਹੀਂ ਮੈਂ ਕੱਟ ਕੇ ਆਇਆ ਯਾਰ। ਖਾਦਾ ਯਾਰ, ਸਾਨੂੰ ਸਾਰੇ ਤਰੀਕੇ ਕਰਨੇ ਆਉਂਦੇ ਨੇਗੇ, ਠੀਕ ਹੈ? ਸਾਰੀਆਂ ਸਾਨੂੰ ਜਿਹੜੀਆਂ ਲੜਾ*ਈਆਂ ਲੜ*ਨੀਆਂ ਆਉਂਦੀਆਂ ਨੇ, ਕਿਸੇ ਭੁਲੇਖੇ ਦੇ ਵਿੱਚ ਨਾ ਰਹਿ ਜਾਓ। ਇਸ ਕਰਕੇ ਗੱਲ ਸੁਣ ਮੇਰੀ ਓਏ, ਦੁਨੀਆ ਦਾ ਇਤਿਹਾਸ ਪੜ੍ਹ ਲਈ। ਤੂੰ ਕਹਿਣਾ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਨੇ ਲੁਧਿਆਣੇ ਦੇ ਵਿੱਚ ਪ੍ਰਸ਼ਾਸਨ ਨੇ ਐ ਕੀਤਾ। ਦੁਨੀਆ ਦਾ ਇਤਿਹਾਸ ਪੜ੍ਹ ਲਈ ਕਿ ਇੱਥੇ ਬੰਦ ਬੰਦ ਕਟਾਏ ਗਏ। ਇੱਥੇ ਅਸੀਂ ਉਹਨਾਂ ਦੇ ਵਾਰਸਾਂ, ਤੇਰੇ ਵਰਗੇ ਚਾਵਲ ਹੋਣਗੇ, ਠੀਕ ਆ ਨਾ ਗੱਲ? ਅਸੀਂ ਉਹਨਾਂ ਦੇ ਵਾਰਸਾਂ ਕਿ ਜਿਹੜੇ ਫਾਂਸੀਆਂ ਤੇ ਚੜ ਗਏ, ਠੀਕ ਆ ਨਾ ਗੱਲ? ਅਸੀਂ ਕਦੇ ਕਿਸੇ ਮੈਂ ਉਸ ਦੇ ਥੱਲੇ ਨਹੀਂ ਕਿਤੇ ਲੱਗ ਕੇ ਚੱਲਿਆ। ਤੇਰੇ ਵਰਗੇ ਗਲੱਕ ਨੂੰ, ਠੀਕ ਆ ਨਾ ਗੱਲ, ਕੋਈ ਮਾੜਾ ਜਿਹਾ ਅਹੁਦਾ ਮਿਲ ਜੇ ਲੀਡਰਾਂ ਦੇ ਥੱਲੇ ਵਿਸਦਾ ਫਿਰਦਾ। ਤੈਨੂੰ ਮੈਂ ਇੱਕ ਹੋਰ ਗੱਲ ਦੱਸਦਾ ਕਿ ਇਹਨਾਂ ਨੇ ਸਾਰਿਆਂ ਨੇ ਇਹ ਕਿਸੇ ਵੀ ਅੱਜ ਤੱਕ ਪਾਰਟੀ ਦਾ ਗਲ 'ਚ ਪੱਲਾ ਪਵਾਉਣਾ ਨਹੀਂ ਚਾਹਿਆ। ਤੇਰੇ ਵਰਗੇ ਖੱਚ ਬੰਦੇ ਨੂੰ ਦੋ ਬੰਦੇ ਨਹੀਂ ਲਾਈਵ ਦੇਖਦੇ ਤੇ ਹਜ਼ਾਰਾਂ ਲੋਕਾਂ ਪਿਆਰ ਕਰਦੇ ਨੇਗੇ। ਚਲੋ ਇਹ ਤਾਂ ਛੋਟੀ ਗੱਲ ਨਿਕਲ ਜਾਂਦੀ ਹੈ ਮੇਰੇ ਮੂੰਹ ਚੋਂ ਕਦੇ ਕਦੇ ਵੀ ਤੂੰ ਕਹਿਣਾ ਵੀ ਚੰਡੀਗੜ੍ਹ ਪ੍ਰਸ਼ਾਸਨ ਨੇ, ਲੁਧਿਆਣੇ ਪ੍ਰਸ਼ਾਸਨ ਨੇ ਕੁੱਟਿਆ, ਬਿਲਕੁਲ ਕੁੱਟਿਆ, ਬਿਲਕੁਲ ਕੁੱਟਿਆ। ਤੂੰ ਕਹਿਣਾ ਨਾ ਵੀ ਲੁਧਿਆਣੇ ਦਰਸ, ਬਿਲਕੁਲ। ਇਹ ਤਾਂ ਇਹ ਕਿਹਦੇ ਨਾਲ ਹੀ ਹੋਈਆਂ ਮੈਨੂੰ ਦੱਸ? ਇਹੀ ਤਾਂ ਚੀਜ਼ਾਂ ਹੁੰਦੀਆਂ ਨੇਗੀਆਂ, ਇਹੀ ਤਾਂ ਪਛਾਣਾਂ ਹੁੰਦੀਆਂ ਨੇਗੀਆਂ ਕਿ ਲੋਕਾਂ ਲਈ ਲੜਨਾ, ਲੋਕਾਂ ਲਈ ਖੜਨਾ। ਮੈਂ ਚੰਡੀਗੜ੍ਹ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਇਆ, ਆਪਣਾ ਲੁਧਿਆਣੇ ਪ੍ਰਸ਼ਾਸਨ ਨੇ ਜਿਹੜਾ ਪਰਚਾ ਪਾਇਆ ਸੀ, ਭੁਗਤ ਰਿਹਾ ਮੈਂ, ਤਰੀਕਾਂ ਤੇ ਵੀ ਜਾਣਾ। ਉਸ ਪਰਚੇ ਦੇ ਵਿੱਚੋਂ ਕਿੰਨੇ ਲੱਖ ਦੀ ਜ਼ਮਾਨਤ ਭਰੀ ਆ ਮੈਂ? 5 ਲੱਖ ਰੁਪਏ ਦੀ। ਹਾਂ, 5 ਲੱਖ ਰੁਪਏ ਦੀ FD ਮੇਰੇ ਦੋਸਤ ਦੇ ਪਿਓ ਦੀ ਜ਼ਮਾਨਤ ਦੇ ਕੇ ਚੜ ਕੇ ਆਇਆ ਮੈਂ। ਕਰ ਗੱਲ ਕੀ ਕਰਦਾ? ਪੁਲਿਸ ਨੇ ਕੁੱਟਿਆ, ਫੇਰ ਕੀ ਹੁੰਦਾ? ਕਿਹਦੇ ਨਹੀਂ ਪੁਲਿਸ ਅੱਜ ਤੱਕ ਸਾਡੇ 84 ਦਾ ਇਤਿਹਾਸ ਪੜ੍ਹ ਲਈ, ਖਾੜਕੂ ਸਿੰਘਾਂ ਦੀ, ਜਿਨ੍ਹਾਂ ਦੀ ਹੋਰ ਜਿਨ੍ਹਾਂ ਦਾ ਮਰਜ਼ੀ ਗੱਲ ਕਰ ਲਈ, ਕਿ ਉਦੋਂ ਨਹੀਂ ਸਾਡੇ ਮੁੰਡੇ ਕੋਹ ਕੋਹ ਕੇ ਮਾਰੇ ਗਏ, ਉਦੋਂ ਨਹੀਂ ਸਾਡੇ ਨਾਲ ਇੰਨਾ ਕੁਝ ਹੋਇਆ। ਤੇਰੇ ਵਰਗੇ ਦੋਗਲੇ ਜਿਹੜੇ ਕਿ ਇਕੱਲੇ ਪੈਸੇ ਕਮਾਉਣ ਤੱਕ ਸੀਮਤ ਨੇਗੇ, ਤੇਰੇ ਵਰਗੇ ਇਕੱਲੇ ਜਿਹੜੇ ਸਾਬਤ ਕਰਦੇ, ਕੋਈ ਬੰਦਾ ਸਾਬਤ ਕਰਦੇ ਤੇਰੇ ਪ੍ਰਤੀ ਦੋ ਇੱਕ ਤਾਂ ਮੈਂ ਆਡੀਓ ਸੁਣਾਤੀ ਤੇ ਮੈਂ ਹੋਰ ਜਿਹੜਾ ਕਿ ਤੇਰੇ ਪ੍ਰਤੀ ਜਿਹੜਾ ਹੋਰ ਪ੍ਰੂਫ ਲੈ ਕੇ ਹੁਣ ਇੱਥੇ ਮੈਂ ਪੇਸ਼ ਹੋਊਂਗਾ।
ਕਿੱਦਾਂ ਦਰਦ ਹੁੰਦੇ ਆ
ਲੈ ਇੱਕ ਤਾਂ ਲੈ ਤੇਰੇ ਪ੍ਰਤੀ ਤੂੰ ਇੱਕ ਦੀ ਇਹੋ ਜਿਹੀ ਗੱਲ ਸਾਬਤ ਕਰਦੀ ਵੀ ਕਿਸੇ ਨਾਲ Bhana Sidhu ਨੇ ਕੀਤੀ ਹੋਵੇ। ਲੈ ਇੱਕ ਦਾ ਆਹ ਸੁਣ ਲੈ।
ਹਾਂਜੀ, ਉਹ ਨਾ ਅਸੀਂ ਫਾਈਲ ਲਵਾਈ ਸੀ ਤੇ ਉਹਨੇ ਰਿਫਿਊਜ਼ਲ ਲਵਾਤੀ ਸੀ ਦੋ ਵਾਰ। ਉਸ ਤੋਂ ਬਾਅਦ ਉਹ ਕਹਿ ਰਿਹਾ ਸੀ ਵੀ ਮੇਰੇ ਉੱਪਰੋਂ ਯੂਨੀਵਰਸਿਟੀ ਤੋਂ ਪੈਸੇ ਆਣਗੇ।
ਇਹ ਜਿਹੀਆਂ ਅਨੇਕਾਂ ਵੀਡੀਓ ਲੈ ਕੇ ਪੇਸ਼ ਹੂੰ ਮੈਂ, ਜਿਹੜੀ ਹੋਰ ਤੇਰੇ ਕਰਤੂਤਾਂ ਬਾਰੇ, ਤੇਰੇ ਪਰਿਵਾਰ ਬਾਰੇ ਬੋਲਣਾ ਨਹੀਂ ਚਾਹੁੰਦਾ। ਤੇਰੇ ਪਰਿਵਾਰ ਬਾਰੇ ਜਾਂ ਉਹਨਾਂ ਬਾਰੇ ਮੈਂ ਨਹੀਂ ਬੋਲਣਾ ਚਾਹੁੰਦਾ। ਇਸ ਕਰਕੇ ਇੱਕੋ ਇੱਕ ਗੱਲ ਦੀ ਮੇਰੇ ਕੋਲੇ ਇਹੋ ਜਿਹੀ ਤੇਰੀ ਕਰਤੂਤ ਪਈ ਆ ਜਿਹੜੀ ਕਦੇ ਸੁਣੀ ਵੀ ਨਹੀਂ ਜਾਣੀ। ਹੁਣ ਤੁਹਾਨੂੰ ਮੇਰਾ ਚੈਲੰਜ ਆ, ਜਿਹੜੇ ਨੂੰ ਵੀ ਮੈਂ ਗੁਰੂ ਸਾਹਿਬ ਨੂੰ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਜਿਹੜਾ ਵੀ ਮਰਜ਼ੀ ਮੀਡੀਆ 'ਚ ਜਿੱਥੇ ਮਰਜ਼ੀ ਬੁਲਾ ਲਿਓ, ਉਹ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਵੀ ਜਵਾਬ ਦੇ ਕੇ ਜਾਊਂ, ਭੱਜਦਾ ਨਹੀਂ। ਠੀਕ ਹੈ ਨਾ ਗੱਲ? ਇੱਥੇ ਕੋਈ ਮੈਂ ਸਦਾ ਲਈ ਨਹੀਂ ਆਇਆ, ਇੱਥੇ ਮੈਂ ਸਾਰਾ ਕੁਝ ਸਾਡੇ ਭਰਾਵਾਂ ਨੂੰ ਮਿਲਣ ਗਿਲਣ, ਸਾਡੇ ਭਰਾਵਾਂ ਨੇ ਬੜੇ ਪਿਆਰ ਸਤਿਕਾਰ ਨਾਲ ਇੱਥੇ ਬੁਲਾਇਆ, ਤੇ ਇਹ ਜਿਹਾ ਮੈਨੂੰ ਕੋਈ ਪਰਵਾਹ ਨਹੀਂ। ਤੇ ਡਟ ਕੇ ਚੰਡੀਗੜ੍ਹ ਦੇ ਵਿੱਚ ਕੋਈ ਵੀ ਦੇਖੋ ਕਿਸ ਨਾਲ ਠੱਗੀ ਮਾਰਦਾ, ਏਜੰਟ ਦਾ ਜਲੂਸ ਕੱਢਣਾ ਫੁੱਲ, ਉਹਦੇ ਬੈਨਰ ਦੀਆਂ ਫੋਟੋਆਂ ਲਾ ਕੇ ਉਹਦਾ ਜਿੰਨਾ ਜਲੂਸ ਕੱਢ ਸਕਦਾ ਉਨਾ ਜਲੂਸ ਕੱਢੋ। ਇਹ ਪੰਜਾਬ ਦੇ ਵਿੱਚ ਪਿਆ ਗੰਦ ਸਾਫ਼ ਕਰਨਾ, ਇਕੱਲਾ ਏਜੰਟਾਂ ਵਾਲਾ ਗੰਦ ਨਹੀਂ ਸਾਫ਼ ਕਰਨਾ। ਸੁਣ ਮੇਰੀ ਗੱਲ, ਇੱਥੇ ਮੈਂ ਬਾਹਰ ਆਉਣ ਤੋਂ ਪਹਿਲਾਂ ਲੈਂਡ ਪੂਲਿੰਗ ਦੀ ਨੀਤੀ ਤੇ ਹਰ ਇੱਕ ਪਿੰਡ ਪਿੰਡ ਦੇ ਵਿੱਚ ਬੋਲ ਕੇ ਆਇਆ। ਹਰ ਇੱਕ ਜਿਹੜੀ ਸਾਡੀ ਜ਼ਮੀਨਾਂ ਦੀ ਗੱਲ ਸੀ, ਸਾਡੇ ਮਜ਼ਦੂਰਾਂ ਦੀ ਗੱਲ ਸੀ, ਮੇਰੇ ਪਿੰਡ ਆ ਜੀ, ਮੇਰੇ ਪਿੰਡ ਆ ਜੀ, ਮੇਰਾ ਮਜ਼ਦੂਰ ਭਾਈਚਾਰਾ ਦੇਖ ਲਈਂ ਕਿਵੇਂ ਮੈਨੂੰ ਪਿਆਰ ਕਰਦਾ। ਪਿੰਡ ਆ ਜੀ, ਮੇਰਾ ਕਿੰਨਾ ਮੇਰਾ ਕਿਸ ਜਾਤੀ ਪਾਤੀ ਨੂੰ ਉਹਨਾਂ ਨੂੰ ਮੰਨਣ ਵਾਲਾ ਬੰਦਾ ਨਹੀਂ ਹੈਗਾ ਭਾਨਾ, ਠੀਕ ਹੈ? <laughs> ਬੋਲੋ ਮੈਨੂੰ ਬੋਲੋ, ਪਰ ਮੈਨੂੰ ਇਹਨਾਂ ਦਾ ਖੱਚਾਂ ਦਾ ਮੈਨੂੰ ਫਰਕ ਤਾਂ ਕੋਈ ਪੈਂਦਾ ਨਹੀਂ, ਜਿੰਨੇ ਮਰਜ਼ੀ ਖੱਚ ਬੋਲ ਲੈਣ। ਪਰ ਕਈ ਵਾਰੀ ਇਹ ਚੀਜ਼ ਹੋ ਜਾਂਦੀ ਹੈ ਵੀ ਚਾਹੁਣ ਵਾਲਿਆਂ ਨੂੰ ਜਵਾਬ ਦੇਣਾ ਬੜਾ ਜ਼ਰੂਰੀ ਹੁੰਦਾ। ਜਿਹੜਾ ਮਰਜ਼ੀ ਕੋਈ ਡੱਕਾ ਬੋਲੀ ਜਾਵੇ, ਮੈਨੂੰ ਕੋਈ ਅਸਰ ਨਹੀਂ। ਜਿੰਨਾ ਮੈਨੂੰ ਤਾਂ ਵੀ ਕੁੱਤੇ ਮੇਰੇ ਖਿਲਾਫ ਭੌਂਕਣਗੇ ਤਾਂ ਚੰਗੀ ਗੱਲ ਹੈ, ਹਾਥੀ ਲੰਘ ਜਾਂਦਾ, ਇਹ ਤਾਂ ਹਾਥੀ ਹੈ, ਹਾਥੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਦੂਜੀ ਗੱਲ ਇਹ ਆ, ਹਾਂ ਜੇ ਕਿਸੇ ਨੇ ਜਵਾਬ ਲੈਣਾ ਹੋਵੇ ਮੈਂ ਦੇਣ ਨੂੰ ਤਿਆਰ ਹਾਂ। ਮੈਂ ਹੁਣ ਤੈਨੂੰ ਮੈਂ ਕਹਿਣਾ, ਮੈਂ ਤੇਰੀ ਵੇਟ ਕਰੂੰਗਾ ਕਿ ਤੂੰ ਵੀਡੀਓ ਪਾ ਦੀਂ ਕਿ ਮੈਂ ਇੰਨੀ ਤਰੀਕ ਨੂੰ ਜਿਹੜੀ ਕਾਨਫਰੰਸ ਰੱਖ ਰਿਹਾ ਉਹਦੇ ਵਿੱਚ ਭਾਨਾ ਸ਼ਾਮਲ ਹੋਵੇ ਤੇ ਸਾਹਮਣੋ ਸਾਹਮਣੇ ਬੈਠ ਕੇ ਸਵਾਲ ਜਵਾਬ ਕਰ ਲਾਂਗੇ। ਠੀਕ ਹੈ ਨਾ ਜੀ ਗੱਲ? ਤੇ ਮੇਰਾ ਚੈਲੰਜ ਆ, ਗੁਰੂ ਸਾਹਿਬ ਚੜ੍ਹਦੀ ਕਲਾ ਰੱਖੇ, ਨੌਜਵਾਨੋ ਚੜ੍ਹਦੀ ਕਲਾ ਚ ਰਹੋ। 10 ਕੁ ਦਿਨਾਂ ਨੂੰ ਮੈਂ ਆ ਗਿਆ। ਗੱਲ ਪੰਜਾਬ ਤੇ ਪੰਜਾਬੀਅਤ ਤੇ ਜਿਉਂਦੇ ਵਸਦੇ ਰਹੋ। ਗੱਲ ਹੱਕਾਂ ਦੀ ਹੋਣੀ ਆ ਤੇ ਗੱਲ ਆਪਣਾ ਕੀ ਕਹਿੰਦੇ ਹੁੰਦੇ ਨੇਗੇ ਨੌਜਵਾਨੀ ਦੀ ਹੋਣੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ।